ਛਤਰ ਦੇ ਮਾਲਿਕ, ਸਭ ਦਾ ਅਵਤਾਰ, ਰੂਹਾਨੀਅਤ ਦੇ ਭੰਡਾਰ, ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ ਇਹ ਬਚਨ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਕਬੀਰ ਸਾਹਿਬ ਇਸ ਸ਼ਬਦ ਦੁਆਰਾ ਸਾਨੂੰ ਬਖਸ਼ਿਸ਼ ਕਰ ਰਹੇ ਨੇ ਸੰਤਾਂ ਨਾਲ ਕਿਵੇਂ ਦਾ ਵਿਹਾਰ ਕਰਨਾ ਚਾਹੀਦਾ ਹੈ। ਪਹਿਲਾਂ ਤਾਂ ਸੰਤ ਮਿਲਦਾ ਨਹੀਂ, ਕਿਉਂਕਿ ਸ਼ਬਦ ਦੇ ਸ਼ੁਰੂ ਵਿੱਚ ਕਿਹਾ ਮਿਲੈ, ਜੇ ਮਿਲ ਜਾਏ ਸੰਤ, ਔਂਕੜ ਹੈ, ਸੰਤ ਮਿਲ ਜਾਏ, ਜੇ ਮਿਲੈ ਤਾਂ ਕੀ ਕਰਨਾ ਚਾਹੀਦਾ, ਕਿਵੇਂ ਰਹਿਣਾ ਚਾਹੀਦਾ। ਅਸੀਂ ਤਕਰੀਬਨ ਇਸ ਸ਼ਬਦ ਤੋਂ ਉਲਟ ਕਰਦੇ ਹਾਂ ਬਹੁਤਾਤ ਵਿੱਚ। ਸੰਤ ਮਿਲੇ ਕਦੇ ਚੁੱਪ ਨਹੀਂ ਕਰਨਾ ਚਾਹੀਦਾ ਤੇ ਆਮ ਮਨੁੱਖ ਮਿਲੇ ਕਦੇ ਬੋਲਣਾ ਨਹੀਂ ਚਾਹੀਦਾ। ਇਸ ਸ਼ਬਦ ਦੇ ਵਿੱਚ ਜੋ ਭਾਵ ਦਿੱਤਾ ਗਿਆ ਹੈ, ਕਿਉਂਕਿ ਬੋਲਣਾ ਹੀ ਉਹਨਾਂ ਨਾਲ ਪਰਉਪਕਾਰ ਹੈ ਜਿਨ੍ਹਾਂ ਕੋਲੇ ਨਾਮ ਦੀ ਕਲਾ ਹੈ, ਨਾਮ ਦਾ ਖਜ਼ਾਨਾ ਹੈ। ਬਹੁਤ ਖਜ਼ਾਨਾ ਹਰ ਜੀ ਤਿਨ ਪੈ, ਹਰ ਕੀਰਤਨ ਲਾਹਾ ਰਾਮ। ਥੋੜਾ ਨਹੀਂ ਹੁੰਦਾ, ਬਹੁਤਾ ਖਜ਼ਾਨਾ ਹੁੰਦਾ ਹੈ। ਉਹਨਾਂ ਨਾਲ ਬੋਲਣਾ ਚੰਗਾ ਹੁੰਦਾ ਹੈ। ਸੋ ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਸੰਤ ਮਿਲੈ ਕਿਛ ਸੁਨੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ।
ਕਬੀਰ ਸਾਹਿਬ ਬਖਸ਼ਿਸ਼ ਕਰ ਰਹੇ ਨੇ ਸਾਡੇ ਤੇ। ਭਾਈ ਸੰਤ ਮਿਲੈ ਕਿਛ ਸੁਣੀਐ ਕਹੀਐ, ਦੋ ਚੀਜ਼ਾਂ। ਜਦੋਂ ਸੰਤ ਮਿਲੇ ਤਾਂ ਸੁਣਨਾ ਵੀ ਚਾਹੀਦਾ ਤੇ ਕਹਿਣਾ ਵੀ ਚਾਹੀਦਾ। ਸੰਤ ਨੂੰ ਬੁਲਾਉਣ ਲਈ ਕੁਝ ਕਹਿਣਾ ਪਏਗਾ। ਇਹ ਦੇਖੋ ਕਦੇ ਸੰਤਾਂ ਵਿੱਚ ਰੱਖੇ ਇਸ ਤਰ੍ਹਾਂ ਨਹੀਂ ਪਾਸ ਬੈਠੇ ਰਹੋ, ਸੰਤ ਨੇ ਕੁਝ ਨਹੀਂ ਬੋਲਣਾ, ਕਿਉਂਕਿ ਉਹ ਤਾਂ ਹਰ ਵਕਤ ਬੋਲ ਵਿੱਚ ਹੁੰਦਾ ਹੈ, ਜਪ ਵਿੱਚ ਹੁੰਦਾ ਹੈ। ਉਹ ਬਿਨਾਂ ਜੀਵਾ ਤੋਂ ਬੋਲਦਾ ਰਹਿੰਦਾ ਹੈ। ਬਿਨ ਜੀਵਾ ਜੋ ਜਪੈ ਹਿਆਓ, ਸੋ ਕੋਈ ਜਾਣੈ ਕੈਸਾ ਨਾਉ। ਉਹ ਨਾਮ ਦੀ ਪਛਾਣ ਹੈ ਉਹਨੂੰ। ਹਾਂ, ਜੇ ਬੁਲਾਵੋਗੇ ਤਾਂ ਬੋਲੇਗਾ। ਸਤਿਗੁਰੂ ਜੀ ਕਹਿੰਦੇ ਨੇ ਕੁਛ ਸੁਣੀਏ ਕਹੀਏ, ਦੋ ਚੀਜ਼ਾਂ ਕਰਨੀਆਂ। ਜਦੋਂ ਸੰਤ ਬੋਲ ਰਿਹਾ ਹੈ ਉਦੋਂ ਸੁਣਨਾ ਹੈ। ਜਿਵੇਂ ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ, ਕੀਰਤਨ ਹੋ ਰਿਹਾ, ਕਥਾ ਹੋ ਰਹੀ ਹੈ, ਜਿਹੜੀ ਵੀ ਕਿਰਿਆ ਵਿੱਚ ਅਸੀਂ ਬੈਠੇ ਹਾਂ, ਉਦੋਂ ਕੀ ਹੁੰਦਾ ਹੈ, ਜਦੋਂ ਭਾਈ ਸਾਹਿਬ ਜੀ ਸਹਿਜ ਪਾਠ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਉਂਦੇ ਹੁੰਦੇ ਨੇ, ਸ਼ਲੋਕ ਪੜ੍ਹਦੇ ਨੇ, ਆਪਾਂ ਉਸ ਤੋਂ ਵੀ ਅੱਗੇ ਬੋਲਦੇ ਹਾਂ। ਕੀਰਤਨ ਵਿੱਚ ਵੀ ਇਸ ਤਰ੍ਹਾਂ ਹੀ ਬੋਲਦੇ ਹਾਂ, ਅੱਗੇ ਅੱਗੇ ਬੋਲੀ ਜਾਂਦਾ। ਉਦੋਂ ਸੁਣਨ ਦਾ ਕੰਮ ਹੁੰਦਾ। ਜਦੋਂ ਬੋਲਣ ਦਾ ਕੰਮ ਹੁੰਦਾ ਉਦੋਂ ਬੋਲਦੇ ਨਹੀਂ। ਜਦੋਂ ਬੁਲਾਇਆ ਜਾਂਦਾ ਬੋਲੋ ਜੀ ਵਾਹਿਗੁਰੂ, ਅਰਦਾਸ ਵਿੱਚ ਬੁਲਾਇਆ ਜਾਂਦਾ, ਉਦੋਂ ਬੋਲਣਾ ਨਹੀਂ। ਬਹੁਤਾ ਬੀਬੀਆਂ ਵਿਚਾਰੀਆਂ ਬੋਲਦੀਆਂ ਨੇ, ਫਤਿਹ ਵਿੱਚ ਨਹੀਂ ਬੋਲਦੇ ਅਸੀਂ, ਬੋਲਣਾ ਫਤਿਹ ਵਿੱਚ ਹੁੰਦਾ ਹੈ। ਉੱਥੇ ਲਿਖਿਆ ਬਕਾਇਦਾ ਬੋਲੋ ਜੀ ਵਾਹਿਗੁਰੂ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਜਿਹੜੇ ਖਾਲਸੇ ਦੀ ਹਾਮੀ ਭਰਦੇ ਨੇ ਉਹ ਬੋਲੋ ਜੀ। ਸੋ ਬੋਲਣਾ ਜਿੱਥੇ ਹੁੰਦਾ ਉੱਥੇ ਅਸੀਂ ਬੋਲਦੇ ਨਹੀਂ ਆ। ਜਿੱਥੇ ਸੁਣ ਸੁਣਨਾ ਹੁੰਦਾ ਉੱਥੇ ਸੁਣਦੇ ਨਹੀਂ ਅਸੀਂ। ਸਾਨੂੰ ਤਾਂ ਹੀ ਤਾਂ ਆਤਮਿਕ ਤਰੱਕੀ ਨਹੀਂ ਮਿਲਦੀ। ਦੁਨੀਆ ਦੀ ਤਰੱਕੀ ਜਿੰਨੀ ਮਰਜ਼ੀ ਮਿਲ ਜਾਏ, ਕਿਉਂਕਿ ਦੁਨੀਆ ਵਿੱਚ ਅਸੀਂ ਕਰ ਰਹੇ ਹਾਂ, ਦੀਨ ਦੀ ਤਰੱਕੀ ਨਹੀਂ ਮਿਲਦੀ। ਹਾਲਾਂਕਿ ਦੀਨ ਵਿੱਚ ਇਤਨੀ ਤਰੱਕੀ ਹੈ, ਦਿਨ ਦਿਨ ਦੂਣਾ ਹੇਤ, ਹਰ ਦਿਨ ਦੁੱਗਣਾ ਹੋ ਜਾਂਦਾ ਹੈ। ਦੁੱਗਣਾ ਨਹੀਂ, ਚੌਗਣਾ। ਨਾਨਕ ਵੇਖੈ ਨਦਰ ਕਰ ਚੜੈ ਚਵਗਣ ਮਨ ਚੌਗਣਾ, ਚੌਗਣਾ ਰੰਗ ਚੜਦਾ ਹੈ ਰੋਜ਼। ਇਤਨੀ ਤਰੱਕੀ ਕਿੱਥੇ ਹੈ ਸਾਧ? ਕਿਉਂ ਹੈ ਸੀ? ਸਦਾ ਸਿੱਧ ਦਾ ਬੁੱਧ ਦਾ ਬਿਰਧ ਕਰਤਾ। ਰੋਜ਼ ਪੜ੍ਹਦੇ ਹੋ ਤੁਸੀਂ, ਨਿਤਨੇਮ ਦੀ ਬਾਣੀ ਹੈ ਤੁਹਾਡੀ।
ਇਤਨੀ ਤਰੱਕੀ, ਇਤਨੀ ਤਰੱਕੀ ਹੈ ਨਾ, ਇਧਰ ਛਿਣ ਛਿਣ ਤਰੱਕੀ ਹੈ, ਹੋਰ ਵੀ ਅੱਗੇ ਛਿਣ ਛਿਣ ਵੀ ਹੈ। ਸੋ ਸੁਣਨ ਦੇ ਟਾਈਮ ਪਰਮਾਰਥ ਵਿੱਚ ਖਾਸ ਕਰਕੇ ਸੁਣਨਾ ਹੈ। ਹੁਣ ਦੁਨੀਆ ਵਿੱਚ ਕੋਈ ਰਾਜਾ ਹੁਕਮ ਕਰ ਰਿਹਾ ਹੋਵੇ, ਫਰਮਾਨ ਕਰ ਰਿਹਾ ਹੈ, ਕੋਈ ਬੋਲਦਾ ਉੱਥੇ? ਫਿਰ ਸੁਣਦੇ ਨੇ ਸਾਰੇ। ਜਦੋਂ ਬੋਲਣ ਦਾ ਕੰਮ ਹੈ ਫਿਰ ਬੋਲ, ਫਿਰ ਜਪ ਕਰ। ਚੰਗੀ ਗੱਲ ਹੈ, ਤੂੰ ਬਾਣੀ ਦਾ ਜਪ ਕਰਕੇ ਸੰਗਤਾਂ ਨੂੰ ਸੁਣਾ, ਕਥਾ ਕਰਕੇ ਸੁਣਾ, ਕੀਰਤਨ ਕਰਕੇ ਸੁਣਾ, ਚੰਗੀ ਗੱਲ ਹੈ, ਬਹੁਤ ਫਲ ਹੈ, ਬਹੁਤ ਫਲ ਹੈ। ਨਿਤਨੇਮ ਮਨੁੱਖ ਆਪ ਕਰਦਾ ਹੈ, ਠੀਕ ਹੈ, ਆਪਣੇ ਲਈ ਹੈ, ਉਹ ਤਾਂ ਜ਼ਰੂਰੀ ਹੈ, ਸਾਨੂੰ ਖੁਦਗਰਜੀ ਹੈ, ਪਰ ਇੱਕ ਪੜ੍ਹ ਕੇ ਸੰਸਾਰ ਨੂੰ ਸੁਣਾ ਰਿਹਾ, ਸੈਂਕੜਿਆਂ ਵਿੱਚੋਂ ਪੰਜ ਦਸ ਤਾਂ ਸੁਣਨਗੇ, ਉਹਨੂੰ ਲਾਭ ਹੋਏਗਾ। ਇਹ ਬਹੁਤ ਸੁਣੀਏ ਕਹੀਐ, ਪਰ ਕਦੋਂ ਇਹ ਹੋਵੇਗਾ? ਜਦੋਂ ਸੰਤ ਮਿਲੈ ਤਾਂ ਹੈ। ਜੇ ਮਿਲ ਜਾਏ ਸੰਤ ਕਦੋਂ ਮਿਲਦਾ ਹੈ? ਜੇ ਵਡ ਭਾਗ ਹੋਵੈ ਵਡ ਮੇਰੇ, ਜਨ ਮਿਲਦਿਆਂ ਢਿੱਲ ਨਾ ਲਾਈਐ। ਜਨ ਕਿਵੇਂ ਢਿੱਲ ਲਾਵੇਗਾ ਮਿਲਦਿਆਂ? ਜੇ ਭਾਗ ਹੋਣਗੇ। ਭਾਗ ਹੋਣ ਲਈ, ਭਾਗ ਬਣਾਉਣ ਲਈ ਗੁਰੂ ਸੰਗਤ, ਗੁਰੂ ਸੇਵਾ, ਜਿਸ ਤਰ੍ਹਾਂ ਦਾ ਮਰਜ਼ੀ ਭਾਗ ਬਣਾ ਲਓ, ਹਿੱਸਾ ਬਣਾ ਲਓ, ਮੱਥੇ ਤੇ ਲਿਖਾ ਲਓ, ਗੁਰੂ ਲਿਖ ਦਿੰਦਾ ਹੈ। ਗੁਰੂ ਤੋਂ ਜੋ ਮਰਜ਼ੀ ਲਿਖਾ ਲਓ। ਸੰਤ ਮਿਲੈ, ਜੇ ਸੰਤ ਮਿਲ ਜਾਏ ਤਾਂ ਸੰਤ ਦੇ ਕੋਲ ਸਾਰੇ ਖਜ਼ਾਨੇ ਨੇ। ਦੁਨਿਆਵੀ, ਆਪਾਂ ਦੁਨਿਆਵੀ ਚੀਜ਼ ਚਾਹੁੰਦੇ ਆ ਨਾ, ਮਾਇਆ, ਇਹ ਸੰਤ ਦੇ ਪਿੱਛੇ ਪਿੱਛੇ ਹੈ, ਚਾਹੇ ਉਹ ਵਰਤੇ ਜਾਂ ਨਾ ਵਰਤੇ, ਦੋ ਚੀਜ਼ਾਂ ਵਿੱਚ ਸੰਤ ਦੇ ਪਿੱਛੇ ਹੈ, ਚਾਹੇ ਸੰਤ ਨਹੀਂ ਵੀ ਚਾਹੁੰਦਾ। ਸੁਹਾਗਣ ਗਲ ਸੋਹੈ ਹਾਰ, ਸੰਤ ਕੋ ਬਿਖ ਬਿਗਸੈ ਸੰਸਾਰ। ਉਹ ਸੰਤ ਜਿਹੜੀ ਮਾਇਆ ਹੈ ਨਾ, ਦੁਨੀ ਦੀਨ ਵੀ ਚਾਹੀਦਾ, ਦੁਨੀ ਵੀ ਚਾਹੀਦੀ ਹੈ, ਦੋਏ ਚਾਹੀਦੀਆਂ ਨੇ ਸਿੱਖ ਨੂੰ, ਦੋਏ ਦਿੱਤੀਆਂ ਹੋਈਆਂ ਨੇ ਸਾਨੂੰ, ਦੋਏ ਦਿੰਦਾ ਸਿੱਖ ਨੂੰ ਮਹਾਰਾਜ। ਕਹਿੰਦੇ ਉਹ ਜਿਹੜੀ ਮਾਇਆ ਹੈ, ਸੁਹਾਗਣ ਜਿਹਨੂੰ ਕਹਿੰਦੇ ਨੇ, ਕਹਿੰਦੇ ਸੰਤ ਕੋ ਬਿਖ ਬਿਗਸੈ ਸੰਸਾਰ, ਕਾਰ ਸਿੰਗਾਰ ਬਹਿ, ਕਰ ਸਿੰਗਾਰ ਬਹਿ ਪਖਿਆਰੀ, ਸੰਤ ਕੀ ਠਿਠਕੀ ਫਿਰੈ ਵਿਚਾਰੀ। ਸੰਤ ਭਾਗ ਉਹ ਪਿੱਛੇ ਭਰੈ, ਮਿਲੈ ਸੰਤ, ਸੰਤ ਭਾਗ ਉਹ ਪਿੱਛਾ ਪਾਛੈ ਭਰੈ, ਗੁਰ ਪ੍ਰਸਾਦੀ ਮਾਰੋ ਡਰੈ। ਇਹ ਨਹੀਂ ਕਿ ਸੰਤ ਦੇ ਪਿੱਛੇ ਮਾਇਆ ਨਹੀਂ ਹੁੰਦੀ, ਸੰਤ ਦੇ ਪਿੱਛੇ, ਸੰਤ ਭਾਗ ਉਹ ਪਿੱਛੇ ਪਰੈ, ਸੰਤ ਦੇ ਤਾਂ ਪਿੱਛੇ ਪਿੱਛੇ ਰਹਿੰਦੀ ਹੈ। ਕਿਉਂ? ਕਹਿੰਦੇ ਗੁਰ ਪ੍ਰਸਾਦੀ ਮਾਰੋਂ ਡਰੈ, ਸੰਤ ਤੋਂ ਸੰਤ ਮੈਨੂੰ ਮਾਰੇ ਨਾ। ਫਿਰ ਜਿੱਥੇ ਕਹਿੰਦੇਗਾ ਚਲੀ ਜਾਏਗੀ। ਹਰ ਤਰ੍ਹਾਂ ਦੀ ਮਾਇਆ, ਹਰ ਤਰ੍ਹਾਂ ਦੀ ਮਾਇਆ, ਇਹ ਨਹੀਂ ਇੱਕ ਤਰ੍ਹਾਂ ਦੀ, ਹਰ ਤਰ੍ਹਾਂ ਦੀ ਮਾਇਆ ਹੈ। ਕਹਿੰਦੇ ਐਸਾ ਸੰਤ ਫਿਰ ਮਿਲੇਗਾ ਕਿਵੇਂ? ਭਾਗ ਦੇ ਦੁਆਰਾ। ਜੇ ਵਡ ਭਾਗ ਹੋਵੇ ਵਡ ਮੇਰੇ। ਸੰਤ ਦੇ ਪਿੱਛੇ ਪਿੱਛੇ ਹੈ ਮਾਇਆ ਸੰਸਾਰ ਦੀ। ਪਰ ਸੰਤ ਕਿਉਂ ਕਹਿੰਦਾ ਹੈ? ਸੰਤ ਕੋ ਬਿਖ ਬਿਗਸੈ ਸੰਸਾਰ, ਸੰਸਾਰ ਖੁਸ਼ ਹੁੰਦਾ ਹੈ। ਮਾਇਆ ਮਿਲਣ ਤੋਂ ਸੰਸਾਰ ਖੁਸ਼ ਹੁੰਦਾ, ਸੰਤ ਨਹੀਂ ਹੁੰਦਾ। ਐਸਾ ਸੰਤ ਦੇਖ ਲਓ ਬਸ, ਜਿਹੜਾ ਮਾਇਆ ਵਿੱਚ ਖੁਸ਼ ਨਹੀਂ ਹੈ, ਮਾਇਆ ਵਿੱਚ ਉਦਾਸ ਹੈ। ਜੋ ਮਾਇਆ ਮੈਂ ਜਿਸ ਰਖੈ ਉਦਾਸ, ਕਹੋ ਕਬੀਰ ਹਉ ਤਾਂ ਕਾ ਦਾਸ। ਮਾਇਆ ਵਿੱਚ ਹੋਵੇ, ਇਹ ਨਹੀਂ ਮਾਇਆ ਛੱਡ ਕੇ ਚਲਾ ਜਾਏ, ਅਤੀਤ ਹੋਵੇ, ਨਹੀਂ, ਅਤੀਤ ਨਹੀਂ। ਹਰ ਕੇ ਲੋਗ ਸੋ ਸਦਾ ਅਤੀਤਾ, ਜਿਹੜੇ ਹਰੀ ਦੇ ਲੋਕ ਨੇ ਉਹ ਤਾਂ ਹਮੇਸ਼ਾ ਹੀ ਅਤੀਤ ਹੁੰਦੇ ਨੇ, ਦੂਰ ਹੁੰਦੇ ਨੇ ਸੰਸਾਰ ਤੋਂ। ਉਹ ਇਹ ਥੋੜਾ ਇੱਥੇ ਹੁੰਦੇ ਨੇ ਹਰੀ ਦੇ ਲੋਕ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਹਰ ਚੀਜ਼ ਦੀ ਨਿਸ਼ਾਨੀ ਦੱਸੀ ਹੋਈ ਹੈ। ਤਾਂ ਹੀ ਤਾਂ ਨਾਮ ਬੰਦਗੀ ਵਾਲਾ ਕਿਸੇ ਭੇਖ ਤੇ ਨਹੀਂ ਵਿੱਚ ਨਹੀਂ ਉਲਝਦਾ, ਕਿਸੇ ਦਾਨੀ ਤੇ ਨਹੀਂ ਉਲਝਦਾ, ਕਿਸੇ ਗਿਆਨੀ ਤੇ ਨਹੀਂ ਉਲਝਦਾ, ਕਦੇ ਨਹੀਂ ਉਲਝੇਗਾ। ਨਾਮੀ ਤੇ ਉਲਝੇਗਾ, ਨਾਮੀ ਨੂੰ ਨਹੀਂ ਛੱਡਦਾ ਉਹ। ਜਿਹਦੇ ਕੋਲ ਨਾਮੀ ਹੈ ਉਹਦੇ ਚਰਨੀ, ਉਹਦਾ ਨਹੀਂ ਖਹਿੜਾ ਛੱਡੇਗਾ। ਨਾਮੀ ਨੂੰ ਉਹਨੂੰ ਪਤਾ ਵੀ ਨਾਮੀ ਕੋਲ ਹੈ ਸਾਰਾ ਕੁਝ। ਗਿਆਨੀ ਧਿਆਨੀ ਇਹ ਨਹੀਂ, ਮਾਨੀ ਇਹ ਤਾਂ ਮਾਨੀ ਨੇ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਸੰਤ ਮਿਲੈ, ਸੰਤ ਮਿਲ ਜਾਏ। ਕਬੀਰ ਕਹਿੰਦੇ ਨੇ ਕਿਛ ਸੁਣੀਐ ਕਹੀਐ। ਕਬੀਰ ਨੂੰ ਕਿੰਨੇ ਕੁ ਸੰਤ ਮਿਲਦੇ ਸਨ? ਇੱਕ ਦੋਏ ਮੰਦਰ, ਇੱਕ ਦੋਏ ਬਾਟ, ਹਮਕੋ ਸੱਥਰ ਉਨਕੋ ਖਾਟ। ਐਂਡੇ ਇੰਨੇ ਆਉਂਦੇ ਸਨ। ਇੱਕ ਦੋ ਰਸਤੇ ਵਿੱਚ ਆਉਂਦਾ ਹੁੰਦਾ ਸੀ, ਇੱਕ ਦੋ ਘਰ ਬੈਠਾ ਹੁੰਦਾ ਸੀ। ਮੰਦਰ ਘਰ ਨੂੰ ਕਹਿੰਦੇ, ਜਿਹੇ ਪ੍ਰਸਾਦ ਬਸੈ ਸੁਖ ਮੰਦਿਰ। ਇੰਨੇ ਸੰਤ ਕਬੀਰ ਨੂੰ ਮਿਲਦੇ ਸਨ। ਖੁਸ਼ਬੂ ਫੁੱਲ ਦੇ ਅੰਦਰ ਬਣਦੀ ਹੈ, ਪਰਿਆਗ ਬਣਦਾ ਉਹਦੇ ਅੰਦਰ, ਪਰਾਗ ਬਣਦਾ ਹੈ ਨਾ ਜਦੋਂ, ਭੌਰੇ ਆਪੇ ਹੀ ਆ ਜਾਂਦੇ ਨੇ, ਆਪੇ ਹੀ ਆ ਜਾਂਦੇ ਨੇ ਖੁਸ਼ਬੂ ਲੈਣ ਵਾਲੇ। ਸੋ ਇਸ ਕਰਕੇ ਬੈਠੇ ਰਹਿੰਦੇ ਨੇ ਉੱਥੇ। ਇਹ ਅਵਸਥਾ ਬਣਦੀ ਹੈ ਸੰਤ ਦੀ। ਸੰਤ ਮਿਲੈ ਕਿਛ ਸੁਣੀਐ ਕਹੀਐ। ਜਦੋਂ ਸੰਤ ਮਿਲੇ ਕੁਝ ਸੁਣਨਾ, ਜੇ ਤਾਂ ਬੋਲ ਰਿਹਾ ਉਹ ਸੁਣਨਾ ਹੈ, ਜੇ ਚੁੱਪ ਹੈ ਤਾਂ ਬੋਲਣਾ ਹੈ, ਪੁੱਛਣਾ ਹੈ ਵੀ ਸੰਤ ਜੀ ਮੈਨੂੰ ਵੀ ਨਾਮ ਚਾਹੀਦਾ ਹੈ, ਮੈਨੂੰ ਵੀ ਆਤਮਿਕ ਪ੍ਰਕਾਸ਼ ਚਾਹੀਦਾ ਹੈ, ਮੈਨੂੰ ਵੀ ਆਤਮਿਕ ਗਾਉਣ ਕਰਨਾ ਹੈ, ਮੈਨੂੰ ਵੀ ਉਹ ਕਲਾ ਵਰਤਾਓ ਜਿਹਦੇ ਵਿੱਚ ਸਦਾ ਆਨੰਦ ਰਹਿੰਦਾ ਹੈ। ਸਦਾ ਆਨੰਦ ਰਹਿ ਦਿਨ ਰਾਤੀ ਗੁਣਵੰਤਿਆਂ ਪਾਛਾਰ। ਗੁਣਵੰਤਿਆਂ ਦੀ ਚਰਨ ਧੂੜ ਲੈ ਲਓ, ਸਦਾ ਆਨੰਦ ਬਣਿਆ ਰਹੇਗਾ ਤੁਹਾਡੇ ਅੰਦਰ, ਸਦਾ ਆਨੰਦ, ਸਦਾ ਆਨੰਦ ਰਹਿ ਦਿਨ ਰਾਤੀ। ਕਲਾ ਸੇ ਸਦਾ ਕਹਿ ਕੇ ਨਹੀਂ ਹਟੇ, ਦਿਨ ਰਾਤੀ ਹਰ ਵਕਤ ਉਹਨਾਂ ਦਾ ਮਨ ਆਨੰਦ ਰਹਿੰਦਾ। ਸਰੀਰ ਕਰਕੇ ਭਾਵੇਂ ਟਕਾ ਵੀ ਨਹੀਂ ਹੈ ਉਹਨਾਂ ਕੋਲ, ਸਰੀਰ ਕਰਕੇ ਉਹਨਾਂ ਨੂੰ ਛੱਤ ਵੀ ਨਹੀਂ ਹੈ ਸਿਰ ਤੇ ਸਿਰ ਲੁਕਾਉਣ ਲਈ, ਛੱਤ ਵੀ ਟੁੱਟੀ ਹੋਈ ਹੋਵੇ, ਬਸਤਾ ਟੁੱਟੀ, ਝੌਂਪੜੀ ਚੀਰ ਸਭ ਛਿੰਨਾ, ਪਟੇ ਹੋਏ ਕੱਪੜੇ, ਚੰਗੇ ਕੱਪੜੇ ਵੀ ਨਹੀਂ ਹੁੰਦੇ, ਜ਼ਰੂਰੀ ਨਹੀਂ ਹੈ। ਮਿੱਤਰ ਇਠ ਧਨ ਰੂਪਹੀਣ, ਨਾ ਮਿੱਤਰ ਹੈ ਕੋਈ ਨਾ ਪਿਆਰਾ ਹੈ ਕੋਈ। ਮਿੱਤਰ ਇਠ, ਇਠ ਪਿਆਰੇ ਨੂੰ ਕਹਿੰਦੇ ਨੇ। ਧਨ ਰੂਪਹੀਣ, ਨਾ ਧਨ ਹੈ ਨਾ ਸੋਹਣੇ ਨੇ ਬਾਹਰੋਂ। ਜਿਨ ਪਟ ਅੰਦਰ ਬਾਹਰ ਗੁਰਦੜ ਤੇ ਭਲੇ ਸੰਸਾਰ, ਜਿਹੜੇ ਅੰਦਰ ਰੇਸ਼ਮੀ ਕੱਪੜੇ ਪਹਿਨੇ ਹੋਏ ਨੇ, ਜਿਨ੍ਹਾਂ ਨੇ ਆਪਣੇ ਤੇ ਰੇਸ਼ਮੀ ਕੱਪੜੇ ਪਹਿਨੇ ਹੋਏ ਨੇ, ਸਰੀਰ ਤੇ ਨਹੀਂ, ਸਰੀਰ ਤੇ ਤਾਂ ਸੰਸਾਰ ਪਹਿਨਦਾ ਹੈ। ਉਹਨਾਂ ਦੇ ਅੰਦਰ ਜਿਨ ਪਟ ਅੰਦਰ ਬਾਹਰ ਗੁੱਦੜ, ਬਾਹਰ ਸਿੰਪਲ, ਤੇ ਭਲੇ ਸੰਸਾਰ, ਤਿਨ ਨੋਹ ਨੇਹੋਂ ਲੱਗਾ ਰੱਬ ਸੇਤੀ। ਉਹਨਾਂ ਦਾ ਪਿਆਰ ਲੱਗਿਆ ਹੋਇਆ ਹੈ। ਰੋਜ਼ ਪੜ੍ਹਦੇ ਹੋ ਤੁਸੀਂ ਆਸਾ ਕੀ ਵਾਰ। ਸੰਤ ਮਿਲੈ ਕਿਛ ਸੁਣੀਐ ਕਹੀਐ, ਪਹਿਲਾਂ ਤਾਂ ਸੰਤੇ ਮਿਲ ਜਾਏ ਬਹੁਤ ਹੈ, ਫਿਰ ਇਹ ਕੰਮ ਕਰਨਾ। ਤੇ ਦੂਜਾ ਪੱਖ, ਮਿਲੈ ਅਸੰਤ ਮਸਟ ਕਰ ਰਹੀਏ, ਕੋਈ ਹੋਵੇ ਨੇੜੇ ਦਾ ਨੇੜੇ ਹੋਵੇ, ਦੂਰ ਤੋਂ ਦੂਰ ਹੋਵੇ। ਅਸੰਤ ਜੋ ਸੰਤ ਨਹੀਂ ਹੈ, ਸਾਖਤ ਹੈ। ਕਬੀਰ ਸਾਹਿਬ ਨੇ ਇਹੀ ਗੱਲ ਕਹੀ, ਦੇਖੋ ਹਰ ਇੱਕ ਨਾਲ ਉਹ ਅੜੇ ਨੇ, ਚੱਲੇ ਨੇ, ਧਰਮੀ ਹੋਵੇ, ਸਮਾਜੀ ਹੋਵੇ, ਰਾਜਾ ਹੋਵੇ, ਕਿਸੇ ਤੋਂ ਨਹੀਂ ਡਰੇ, ਇੱਕ ਤੋਂ ਡਰਦੇ ਨੇ, ਸਾਕਤ ਤੋਂ, ਅਸੰਤ ਤੋਂ। ਕਹਿੰਦੇ ਸਾਕਤ ਸੰਗ ਨਾ ਕੀਜਈ ਦੂਰ ਹੈ ਜਾਈਐ ਭਾਗ। ਸਾਕ ਅਤ, ਗੁਰੂ ਨੇ ਇਹਦੇ ਅਰਥ ਦਿੱਤੇ ਨੇ, ਸਾਕ ਅਤ ਜਿਹਦੇ ਬਹੁਤੇ ਸਾਕ ਨੇ, ਬਹੁਤ ਸੰਬੰਧ ਹੈ, ਜੋ ਰੱਬ ਨਾਲੋਂ ਟੁੱਟਿਆ, ਕਿਉਂਕਿ ਬਹੁਤਿਆਂ ਨਾਲ ਜੁੜਿਆ ਤੇ ਰੱਬ ਨਾਲ ਟੁੱਟਿਆ ਹੋਇਆ। ਜੇ ਰੱਬ ਨਾਲ ਜੁੜਿਆ ਬਹੁਤਿਆਂ ਨਾਲ ਟੁੱਟਿਆ ਹੋਇਆ। ਸਤਿਗੁਰੂ ਜੀ ਦੇ ਬਾਣੀ ਵਿੱਚ ਬਚਨ ਨੇ ਨਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਭਗਤ ਰਵਿਦਾਸ ਜੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਤੇ ਨਾਮਦੇਵ ਜੀ ਵੀ ਕਹਿੰਦੇ ਨੇ, ਲੋਗ ਕੁਟੰਬ ਸਭ ਹੂੰ ਤੇ ਤੋਰੈ, ਤਉ ਆਪਨ ਬੇੜੀ ਆਵੇ ਹੋ। ਉਹ ਕਹਿੰਦੇ ਆਪਣੇ ਆਪ ਆਉਂਦਾ, ਉਹਨੂੰ ਬੁਲਾਉਣਾ ਨਹੀਂ ਪੈਂਦਾ, ਉਹ ਤਾਂ ਆਪ ਆਉਂਦਾ, ਦੇਖਦਾ ਉਹ ਤਾਂ ਕਿੱਥੇ ਘਰ ਬਣੇ ਮੇਰਾ।
ਮੇਰਾ ਘਰ ਬਣਿਆ, ਬਨ ਤਾਲ ਬਣਿਆ। ਉਹ ਦੇਖਦਾ ਰਹਿੰਦਾ ਬੈਠਣ ਨੂੰ ਥਾਂ ਹੋਵੇ ਨਾ ਕਿਤੇ। ਸਤਿਗੁਰੂ ਜੀ ਨੇ ਕਿਹਾ ਨਾ, ਰਸ ਸੋਇਨਾ ਰਸ ਮੰਦਰ ਸੇਜਾ, ਰਸ ਪਰਮਲ ਕੀ ਵਾਸ, ਰਸ ਮੰਦਰ ਰਸ ਸੇਜਾ ਘੋੜੇ, ਰਸ ਮਿੱਠਾ ਰਸ ਮਾਤ, ਏਤੇ ਰਸ ਸਰੀਰ ਕੇ ਕੈ ਘਟਨਾ ਨਿਵਾਸ। ਮੈਨੂੰ ਜਗ੍ਹਾ ਹੀ ਨਹੀਂ ਬੈਠਣ ਨੂੰ, ਕਿੱਥੇ ਬੈਠਾਂ, ਜਗ੍ਹਾ ਹੀ ਨਹੀਂ। ਜਿੱਥੇ ਜਾਏ ਬਹਿ ਮੇਰਾ ਸਤਿਗੁਰ, ਸੋ ਥਾਨ ਸੁਹਾਵਾ ਰਾਮ ਰਾਜੇ। ਮੇਰਾ ਸਤਿਗੁਰੂ ਬੈਠੇ ਹਿਰਦੇ ਵਿੱਚ ਹੈ, ਹਿਰਦੇ ਵਿੱਚ ਕਿਹਾ ਗਿਆ, ਹਿਰਦੇ ਵਿੱਚ ਜਗ੍ਹਾ ਜਿਹਦੇ ਵਿੱਚ ਬੈਠ ਗਿਆ ਉਹ ਸੋਹਣਾ ਥਾਨ ਬਣ ਗਿਆ। ਉਸ ਤੋਂ ਬਿਨਾਂ ਅਸੰਤ ਹੈ। ਆਪਾਂ ਅਸੰਤ ਹਾਂ, ਸੰਤਾਂ ਵਿੱਚ ਹੀ ਆਵਾਂਗੇ ਸੰਸਾਰ ਨਾਲ। ਮਿਲੈ ਅਸੰਤ ਮਸਟ ਕਰ ਰਹੀਐ, ਚੁੱਪ ਕਰਕੇ, ਬਿਲਕੁਲ ਨਹੀਂ ਬੋਲਣਾ, ਚੁੱਪ ਕਰਕੇ ਰਹਿ। ਮਸਟ ਕਰੋ ਮੂਰਖ ਜਗ ਕਹੀਆ, ਅਧਿਕ ਬਕੋਂ ਤੇਰੀ ਲਿਵ ਰਹੀਆ। ਕਿਉਂ ਚੁੱਪ ਰਹਿਣਾ? ਜੇ ਅਸੀਂ ਜ਼ਿਆਦਾ ਬੋਲਾਂਗੇ ਨਾ, ਉਹਦੀ ਸੁਰਤ ਟੁੱਟ ਜਾਂਦੀ ਹੈ ਰੱਬ ਨਾਲੋਂ। ਅਧਿਕ ਬਕੋਂ, ਹੁਣ ਮੈਂ ਸਭ ਤੋਂ ਜ਼ਿਆਦਾ ਬੋਲਦਾ ਤੁਹਾਡੇ ਵਿੱਚ, ਤੁਸੀਂ ਤਾਂ ਆਰਾਮ ਨਾਲ ਬੈਠਦੇ ਹੋ, ਅੱਖਾਂ ਬੰਦ ਕਰਕੇ ਬੈਠਦੇ ਹੋ, ਤੁਹਾਡੀ ਤਾਂ ਸਮਾਧੀ ਲੱਗ ਜਾਂਦੀ ਹੈ। ਉਹ ਕਹਿੰਦੇ ਬਹੁਤਾ ਬੋਲਣ ਨਾਲ ਪਰਮਾਤਮਾ ਨਾਲੋਂ ਲਿਵ ਟੁੱਟਦੀ ਹੈ, ਬਹੁਤਾ ਬੋਲਣ ਨਾਲ ਗੈਸ ਭਰਦੀ ਹੈ ਮਨੁੱਖ ਦੇ ਅੰਦਰ, ਬਹੁਤਾ ਬੋਲਣ ਨਾਲ ਐਨਰਜੀ ਵੇਸਟ ਹੁੰਦੀ ਹੈ ਮਨੁੱਖ ਦੀ ਬਹੁਤ। ਵਿਗਿਆਨ ਨੂੰ ਪੜ੍ਹ ਲਓ ਤੁਸੀਂ, ਪ੍ਰਸ਼ਾਦਾ ਛਕਦੇ ਵਕਤ ਤੁਸੀਂ ਬੋਲੋ ਗੈਸ ਦੀ ਪ੍ਰੋਬਲਮ ਹੋ ਜਾਏ, ਬੋਲਣ ਨਾਲ ਹਵਾ ਭਰਦੀ ਹੈ ਕਹਿੰਦੇ, ਵਿਗਿਆਨ ਕਹਿੰਦਾ ਇਸ ਨੂੰ, ਆਯੁਰਵੇਦ ਵੀ ਕਹਿੰਦਾ। ਸੋ ਸਤਿਗੁਰੂ ਜੀ ਕਹਿੰਦੇ ਨੇ ਮਿਲੈ ਅਸੰਤ ਮਸਟ ਕਰ ਰਹੀਐ, ਉਹਨਾਂ ਤੋਂ ਚੁੱਪ ਰਹਿ। ਤੇ ਸੰਤ ਮਿਲੇ ਕਦੇ ਨਹੀਂ ਨਾ ਚੁੱਪ ਕਰਨ ਦੇਣਾ ਉਹਨੂੰ, ਨਾ ਕਰਨਾ, ਕਿਉਂਕਿ ਉਹਦੇ ਬੋਲਣ ਨਾਲ ਹੀ ਸਾਨੂੰ ਕੁਝ ਮਿਲਣਾ ਹੈ। ਹੁਣ ਗੁਰੂ ਸਾਹਿਬ ਨੇ ਕੀ ਹੈ, ਬਾਣੀ ਹੈ, ਬੋਲ ਨੇ, ਖਸਮ ਕੀ ਬਾਣੀ, ਰੱਬ ਦੇ ਬੋਲ ਨੇ। ਹੁਣ ਜੇ ਅਸੀਂ ਇਹਨਾਂ ਨੂੰ ਬੋਲਾਂਗੇ ਨਹੀਂ, ਕੀ ਮਿਲੇਗਾ? ਕੁਝ ਵੀ ਨਹੀਂ। ਇਹਨੂੰ ਬਾਰ-ਬਾਰ ਬੋਲਣਾ, ਸਾਰਾ ਦਿਨ ਬੋਲਣਾ, ਦਿਨ ਰਾਤ ਬੋਲਣਾ ਇਹਨੂੰ, ਚਾਹੇ ਮਨ ਵਿੱਚ ਬੋਲੋ ਚਾਹੇ ਤਨ ਕਰਕੇ ਬੋਲੋ, ਦੋਹੇ ਤਰ੍ਹਾਂ ਪ੍ਰਵਾਨ ਹੈ, ਦੋਹੇ ਤਰ੍ਹਾਂ ਪ੍ਰਵਾਨ ਹੈ। ਕੋਈ ਮਿਲ ਗਿਆ ਗਾਹਕ ਆ ਜਾਏ, ਉਸ ਨੂੰ ਦਿਓ ਜਿਤਨਾ ਦੇ ਸਕਦੇ ਹੋ, ਗਾਹਕ ਹੋਵੇ, ਵੈਸੇ ਨਹੀਂ, ਲੋੜਵੰਦ ਹੋਵੇ, ਭੁੱਖਾ ਹੋਵੇ, ਅਤਿਥੀ ਹੋਵੇ। ਵਿਣ ਗਾਹਕ ਗੁਣ ਵੇਚੀਐ ਗੁਣ ਸਹਿਗੋ ਜਾਏ, ਮਿਲੈ ਅਸੰਤ ਮਸਟ ਕਰ ਰਹੀਐ।
ਕਿਉਂ ਚੁੱਪ ਕਿਉਂ ਰਹਿਣਾ? ਬਾਬਾ ਬੋਲਣਾ ਕਿਆ ਕਹੀਐ, ਜੈਸੇ ਰਾਮ ਨਾਮ ਲਿਵ ਲਈਐ। ਉਹ ਬੋਲਣਾ ਬੋਲਣਾ ਚਾਹੀਦਾ, ਕਬੀਰ ਕਹਿੰਦੇ ਨੇ, ਜਿਸ ਵਿੱਚ ਰਾਮ ਨਾਮ ਨਾਲ ਸੁਰਤ ਜੁੜ ਜਾਏ ਉਹ ਬੋਲ ਬੋਲੋ। ਸਾਧ ਸੰਗਤ ਜੀ, ਤੁਸੀਂ ਰੋਜ਼ ਦੇ ਸਤਸੰਗੀ ਹੋ ਤੇ ਸੰਗਤ ਗੁਰੂ ਨੂੰ ਬਹੁਤ ਪਿਆਰੀ ਹੈ। ਜੋ ਪ੍ਰਭ ਕੀ ਅਤ ਪਿਆਰੀ ਥੋੜੀ ਨਹੀਂ ਹੈ। ਇਸ ਕਰਕੇ ਆਪ ਜੀ ਨੂੰ ਬੇਨਤੀ ਹੈ, ਰੋਜ਼ ਆਪਣਾ ਲੇਖਾ ਜੋਖਾ ਜ਼ਰੂਰ ਕਰਿਆ ਕਰੋ। ਅਸੀਂ ਕਿੰਨੇ ਕੁ ਬੋਲਦੇ ਹਾਂ ਸੰਤ ਨਾਲ, ਕਿੰਨੇ ਕੁ ਸੰਤ ਮਿਲਦੇ ਨੇ ਸਾਨੂੰ, ਜਾਂ ਅਸੀਂ ਸੰਤ ਹਾਂ, ਜਾਂ ਕਿੰਨਾ ਬੋਲਦੇ ਹਾਂ। ਉਹ ਬੋਲ ਬੋਲਦੇ ਹਾਂ ਜਿਹਦੇ ਨਾਲ ਰਾਮ ਨਾਮ ਵਿੱਚ ਸੁਰਤ ਜੁੜੇ ਸਾਰਾ ਦਿਨ, ਚਾਹੇ ਕੋਈ ਘਰ ਵਿੱਚ ਹੈ, ਚਾਹੇ ਕੋਈ ਦੁਕਾਨ ਤੇ ਹੈ, ਖੇਤ ਵਿੱਚ ਹੈ, ਦਫ਼ਤਰ ਵਿੱਚ ਹੈ, ਕਿਤੇ ਵੀ, ਜਹਾਂ ਜਿੱਥੇ ਵੀ ਤੁਸੀਂ ਹੋ, ਉੱਥੇ ਹਰ ਥਾਂ ਤੇ ਵੀ ਉਹ ਬੋਲ ਜੈਸੇ ਰਾਮ ਨਾਮ ਰਵ ਰਹੀਐ, ਜਿਸ ਵਿੱਚ ਰਾਮ ਨਾਮ ਵਿੱਚ ਸੁਰਤੀ ਜੁੜ ਜਾਏ। ਰਵਣਾ ਹੁੰਦਾ, ਰਵਣ ਹੁੰਦਾ ਲਫ਼ਜ਼ ਫਸ ਜਾਣਾ, ਕਿਸੇ ਵਿੱਚ ਫਸ ਜਾਣਾ। ਰਾਮ ਰਮੋ ਬੜ ਭਾਗੀ ਹੋ, ਹੇ ਵੱਡੇ ਭਾਗਾਂ ਵਾਲੇ, ਰਾਮ ਵਿੱਚ ਫਸ ਜਾਓ, ਰਮ ਜਾਓ। ਰਾਮ ਰਮਿਆ ਹੋਇਆ ਸਾਰਿਆਂ ਵਿੱਚ ਹੈ, ਇਸ ਤਰ੍ਹਾਂ ਤੂੰ ਰਾਮ ਵਿੱਚ ਹੋ ਜਾ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ, ਜੈਸੇ ਰਾਮ ਨਾਮ ਰਵ ਰਹੀਐ। ਉਹ ਬੋਲ ਬੋਲੋ ਜਿਨ੍ਹਾਂ ਦੇ ਨਾਲ ਹੁਣ ਗੁਰਬਾਣੀ ਸਾਰੀ ਉਹੀ ਬੋਲ ਹੈ। ਸਾਰਾ ਦਿਨ ਬੋਲੀ ਜਾਓ, ਘਰ ਵਿੱਚ ਬੋਲੋ, ਬਾਹਰ ਬੋਲੋ, ਚਲਦਿਆਂ ਬੋਲੋ, ਸਾਈਕਲ ਚਲਾਉਂਦਿਆਂ ਬੋਲੋ, ਖੇਤ ਵਿੱਚ ਬੋਲੋ, ਕਿਤੇ ਵੀ ਬੋਲੀ ਜਾਓ ਇਹਨੂੰ। ਇਸ ਤੋਂ ਬਿਨਾਂ ਗੁਰੂ ਤੋਂ ਮਿਲਿਆ ਹੋਇਆ ਮੰਤਰ ਹੈ, ਮੂਲ ਮੰਤਰ ਹੈ, ਬੀਜ ਮੰਤਰ ਹੈ, ਉਹਨੂੰ ਬੋਲੋ, ਸਾਰਾ ਦਿਨ ਬੋਲੋ। ਉਹ ਬੋਲ ਬੋਲੋ ਜਿਹੜਾ ਜਿਹਦੇ ਵਿੱਚ ਰਾਮ ਨਾਮ ਨਾਲ, ਵਰਨਾ ਇਸ ਤੋਂ ਬਿਨਾਂ ਕੀ ਬੋਲਣਾ ਹੋਇਆ, ਕੋਈ ਫਾਇਦਾ ਨਹੀਂ ਹੋਇਆ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝਖ ਮਾਰੀ। ਸੰਤਾਂ ਨਾਲ ਬੋਲਣਾ ਭਲਾ ਹੀ ਭਲਾ ਹੈ, ਉਪਕਾਰ ਹੀ ਉਪਕਾਰ ਹੈ। ਜੇ ਨਹੀਂ ਵੀ ਬੋਲਣਾ ਆਉਂਦਾ, ਸੰਤ ਨੇ ਆਪ ਠੀਕ ਕਰ ਲੈਣਾ। ਬੱਚਾ ਮਾਂ ਦੇ ਅੱਗੇ ਕੋਈ ਚੀਜ਼ ਨਹੀਂ ਸਵਾਰ ਸਕਦਾ, ਮਾਂ ਆਪੇ ਸਵਾਰੀ ਜਾਂਦੀ ਹੈ। ਪੜ੍ਹਾਈ ਵਿੱਚ ਹੀ ਦੇਖੋ, ਉਹਨੂੰ ਹੱਥ ਨਾਲ ਲਿਖਣਾ ਸਿਖਾ ਦਿੰਦੀ ਹੈ ਮਾਂ, ਟੀਚਰ। ਇਸੇ ਤਰ੍ਹਾਂ ਸੰਤ ਸਾਡੇ ਮਾਂ ਪਿਓ ਵਰਗਾ ਹੁੰਦਾ ਹੈ। ਉਹ ਸੰਤ ਸਾਨੂੰ ਨਹੀਂ ਵੀ ਬੋਲਣਾ ਆਂਦਾ ਤਾਂ ਵੀ ਸਿਖਾ ਦੇਗਾ, ਉਹਦੇ ਅੱਗੇ ਆਪੇ ਹੀ ਸਿਖਾ ਦਿੰਦਾ। ਸੰਤ ਦੇ ਨੇੜੇ ਤਾਂ ਚੱਲੇ ਨਾ ਮਨੁੱਖ ਕੋਈ, ਪਰ ਮਿਲੇ ਬੜੇ ਭਾਗ ਨਾਲ ਮਿਲਦਾ। ਸੰਤਾਂ ਨਾਲ ਬੋਲੋਗੇ ਜਿੰਨਾ ਵੀ ਪਰ ਉਪਕਾਰ ਹੀ ਪਰ ਉਪਕਾਰ ਹੈ। ਤੇ ਮੂਰਖ ਸਿਉ ਬੋਲੇ ਝਖ ਮਾਰੀ। ਵੈਸੇ ਤਾਂ ਬਾਣੀ ਨੇ ਕਿਹਾ ਨਾ ਕੋ ਮੂਰਖ ਨਾ ਕੋ ਸਿਆਣਾ, ਸਭ ਕਿਛ ਵਰਤੈ ਤੇਰਾ ਭਾਣਾ, ਪਰ ਉਹਨੇ ਮੂਰਖ ਵੀ ਬਣਾਏ ਨੇ।
ਤੇ ਸੰਤ ਵੀ ਬਣਾਏ ਨੇ ਦੋਹੇ। ਮੂਰਖ ਕੌਣ ਹੈ? ਮੂਰਖਾਂ ਸਿਰ ਮੂਰਖ ਹੈ ਜੋ ਮੰਨੈ ਨਾਹੀ ਨਾਉ। ਜਿਹੜਾ ਨਾਮ ਨਹੀਂ ਮੰਨਦਾ ਨਾ, ਭਾਵੇਂ ਦੁਨੀਆ ਦਾ ਜਿੰਨਾ ਮਰਜ਼ੀ ਗਿਆਨ ਹੈ, ਉਹਨੂੰ ਮੂਰਖ ਕਿਹਾ ਗੁਰਬਾਣੀ ਨੇ। ਕਹਿੰਦੇ ਉਹਦੇ ਨਾਲ ਬੋਲਣਾ ਝੱਖ ਮਾਰਨਾ ਹੀ ਹੈ। ਝੱਖ ਮਾਰਨਾ ਕੀ ਹੁੰਦਾ ਹੈ? ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁਖ, ਦੁੱਖ ਸੁਖ ਦੋਏ ਕੱਪੜੇ ਪਹਿਰੈ ਜਾਏ ਮਨੁੱਖ। ਇਹ ਝੱਖ ਮਾਰਨੀ ਹੈ, ਇਹ ਮੂਰਖ ਨਾਲ ਝੱਖ ਮਾਰਨੀ ਵੀ ਦੁੱਖ ਤਾਂ ਹੋਣ ਨਾ, ਸੁੱਖ ਹੋਵਣ ਨਹੀਂ। ਜੇ ਸੁੱਖ ਮੰਗੋਗੇ ਦੁੱਖ ਨਾਲ ਆਏਗਾ ਹੀ, ਫਰੀ ਮਿਲਦਾ ਹੈ, ਲਾਜ਼ਮੀ ਹੈ। ਸੁੱਖ ਮੰਗਤ ਦੁੱਖ ਆਗਲ ਆਵੇ। ਉਹ ਦੁੱਖ ਤੋਂ ਫਿਰ ਉਹ ਨਹੀਂ ਹੁੰਦਾ, ਉਹਦਾ ਦੁੱਖ ਨੂੰ ਦਾਤ ਸਮਝਦਾ ਹੈ। ਕੇਤਿਆਂ ਦੂਖ ਭੂਖ ਸਦਮਾਰ, ਇਹ ਭੇ ਦਾਤ ਤੇਰੀ ਦਾਤਾਰ। ਦੁਨੀਆ ਦਾ ਇੱਕੋ ਹੀ ਰਹਿਬਰ ਹੈ। ਪੜ੍ਹ ਕੇ ਦੇਖੋ ਸਾਰੇ ਧਰਮਾਂ ਨੂੰ, ਪੜ੍ਹਨਾ ਚਾਹੀਦਾ ਸਿੱਖ ਨੂੰ, ਸਾਰਾ ਧਰਮ ਪੜ੍ਹਨਾ ਚਾਹੀਦਾ। ਇੱਕੋ ਹੀ ਰਹਿਬਰ ਹੈ ਜਿਹੜਾ ਦਾਤ ਕਹਿੰਦਾ, ਇਹਦੀ ਦਾਤ ਹੈ। ਕਿਉਂ? ਗੁਰੂ ਨੇ ਤਾਂ ਕਿਹਾ ਦੁੱਖ ਦਾਰੂ ਸੁਖ ਰੋਗ ਭਇਆ। ਸੁੱਖ ਤਾਂ ਰੋਗ ਹੈ, ਜਿਤਨੇ ਕਿਸੇ ਕੋਲ ਸੁੱਖ ਨੇ ਜ਼ਿਆਦਾ ਉਤਨਾ ਰੋਗੀ ਹੈ ਉਹ। ਜਿਤਨੇ ਭੋਗ ਨੇ ਕਿਸੇ ਕੋਲ ਉਤਨਾ ਸੋਗੀ ਹੈ। ਭੋਗੰ ਤਾਂ ਰੋਗੰ ਹਰਖੰ ਤਾਂ ਸੋਗੰ, ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ। ਸਾਰਾ ਕੁਝ ਬਾਣੀ ਵਿੱਚੋਂ ਲੈ ਰਹੇ ਹਾਂ ਆਪਾਂ, ਬਾਹਰ ਕੋਈ ਚੀਜ਼ ਨਹੀਂ। ਵੈਸੇ ਤਾਂ ਸਾਡੇ ਕੋਲ ਬੜਾ ਅਮੀਰ ਇਤਿਹਾਸ ਹੈ, ਪਰ ਇੰਨਾ ਸਮਾਂ ਨਹੀਂ ਹੁੰਦਾ ਸਾਧ ਸੰਗਤ ਜੀ। ਇਹ ਸ਼ਬਦ ਮਸੀਂ ਖੁੱਲ੍ਹਦਾ, ਉਹ ਵੀ ਛੋਟਾ ਸ਼ਬਦ ਹੈ ਤਾਂ ਇਤਨਾ ਸਮਾਂ ਲੱਗਦਾ ਹੈ। ਵੱਡੇ ਸ਼ਬਦ ਦੇ ਤਾਂ ਆਖਰੀ ਅਰਥ ਵੀ ਮਸੀਂ ਹੁੰਦੇ ਨੇ। ਮੂਰਖ ਨਾਲ ਬੋਲਣਾ ਝੱਖ ਮਾਰਨਾ ਹੈ। ਕਿਉਂ? ਬੋਲਤ ਬੋਲਤ ਬੜੇ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਬੋਲਦਿਆਂ ਬੋਲਦਿਆਂ ਵਿਕਾਰ ਵੱਧਦੇ। ਬੇਕਾਰ ਉਹ ਚੀਜ਼ ਹੁੰਦੀ ਜਿਹੜੀ ਕੰਮ ਨਾ ਆਵੇ ਸਾਡੇ, ਉਹਨੂੰ ਕਹਿੰਦੇ ਨੇ ਬੇਕਾਰ, ਵਿਕਾਰ, ਜੋ ਨਾਲ ਨਾ ਚੱਲਦਾ ਹੋਵੇ। ਉਹ ਬੋਲ ਜਿਨ੍ਹਾਂ ਨਾਲ ਲਾਭ ਹੀ ਕੋਈ ਨਹੀਂ ਹੋਣਾ, ਉਹ ਬੋਲ ਤਾਂ ਬਸ ਉਹ ਹੈ ਸਤਿਗੁਰੂ ਜੀ ਦੇ ਮੁਤਾਬਕ ਤਾਂ ਜਿਹਦੇ ਵਿੱਚ ਰਾਮ ਨਾਮ ਵਿੱਚ ਸੁਰਤ ਜੁੜੀ ਰਹੇ, ਨਾਮ ਯਾਦ ਆਈ ਜਾਏ ਸਾਨੂੰ, ਬਿਨਾਂ ਬੋਲੇ ਹੀ ਆਈ ਜਾਏ, ਉਹ ਬੋਲ ਬੋਲੋ ਸਾਰਾ ਦਿਨ। ਉਹ ਬੋਲ ਤੁਸੀਂ ਨਿਤਨੇਮ ਕਰੋ, ਬਾਣੀ ਪੜ੍ਹੋ, ਜਿੰਨੀ ਮਰਜ਼ੀ ਸਾਰਾ ਦਿਨ ਪੜ੍ਹੋ, ਹੌਲੀ ਹੌਲੀ ਤੁਹਾਡੇ ਜ਼ਿਹਨ ਵਿੱਚ ਜਾਈ ਜਾਏਗੀ। ਵੈਸੇ ਤਾਂ ਤੁਹਾਡੇ ਕੋਲ ਹੁਣ ਜੇਬ ਵਿੱਚ ਸਾਰਾ ਖਜ਼ਾਨਾ ਹੈ, ਜੇ ਉਹਨੂੰ ਵਰਤੋ ਸਹੀ ਢੰਗ ਨਾਲ। ਸਾਧ ਸੰਗਤ ਜੀ, ਐਸੇ ਐਸੇ ਗੁਰਸਿੱਖ ਪਏ ਨੇ, ਅਮੀਰ ਗੁਰਸਿੱਖ, ਜਿਹੜੇ ਹਰ ਵਕਤ ਆਪਣੀ ਗੱਡੀ ਵਿੱਚ ਡਰਾਈਵਰ ਉਹਨਾਂ ਕੋਲ ਹੈ, ਲੈਪਟਾਪ ਰੱਖੇ ਨੇ, ਬਾਣੀ ਪੜ੍ਹਦੇ ਜਾਂਦੇ ਨੇ। ਐਸੇ ਐਸੇ ਗੁਰਸਿੱਖ ਨੇ ਆਪਣੇ ਘਰ ਤੋਂ ਰੇਲ ਗੱਡੀ ਵਿੱਚ ਤੁਰੇ, ਗੱਡੀ ਵਿੱਚ ਵੀ ਕਥਾ ਹੁੰਦੀ ਹੈ, ਤੁਹਾਨੂੰ ਮਿਲਾਏ ਵੀ ਨੇ ਉਹ।
ਫਿਰ ਉਹ ਉਹਨਾਂ ਨੂੰ ਸਾਨੂੰ ਉਹਨਾਂ ਦੇ ਘਰ ਲੈ ਕੇ ਜਾਂਦੇ ਨੇ। ਭਾਈ ਸਾਹਿਬ ਵੀ ਸਾਡੇ ਨਾਲ ਸਨ, ਦੋਏ ਮੀਆਂ ਬੀਬੀ। ਉਹ ਕੁਦਰਤੀ ਆ, ਮੇਰਾ ਵੀ ਇੱਕ ਗੁਰਸਿੱਖ ਇੱਥੇ ਹੈ ਇਸ ਨਗਰ ਵਿੱਚ। ਮੈਂ ਕਿਹਾ ਤੁਸੀਂ ਵੀ ਮਿਲਾਓ ਭਾਈ, ਅਸੀਂ ਆਪ ਦੇ ਮਿਲਾਣ ਲੱਗੇ ਸੀ। ਤੇ ਵਾਹ ਅਮੀਰ ਆਦਮੀ, ਇੰਨੇ ਜ਼ਿਆਦਾ ਸਾਧ ਸੰਗਤ ਜੀ, ਅਸੀਂ ਤਾਂ ਘਰ ਦੇਖ ਕੇ ਹੀ ਡਰ ਗਏ ਉਦੋਂ। ਕਹਿੰਦੇ ਜੀ ਇਹ ਵੀ ਸਾਡੇ ਨਾਲ ਸੀ ਜਦੋਂ ਅਸੀਂ ਐਸੇ ਐਸੇ ਪਏ ਨੇ, ਇਹ ਬੋਲਣਾ ਬਾਣੀ ਬੋਲ ਰਹੇ ਨੇ, ਇੱਕ ਬੋਲ ਰਿਹਾ, ਕਿਸੇ ਦਿਨ ਦੂਜਾ ਬੋਲ ਰਿਹਾ, ਸਾਰਾ ਦਿਨ ਸਫ਼ਰ ਵੀ ਵਿਹਲਾ ਨਹੀਂ, ਦਫ਼ਤਰ ਵੀ ਵਿਹਲਾ ਨਹੀਂ। ਸੌਖਾ ਹੈ ਜਿਹੜੇ ਸਾਡਾ ਕੀਤਾ ਹੈ ਸਾਧ ਸੰਗਤ ਜੀ, ਉਹਦੇ ਵਿੱਚ ਅਸੀਂ ਘੱਟ ਕਰ ਸਕਦੇ ਹਾਂ, ਸਖਤੀ ਦਾ ਕੀਤਾ। ਜਿਹੜਾ ਦਫ਼ਤਰ ਵਾਲਾ ਬੰਦਾ, ਉਹ ਤਾਂ ਬਹੁਤ ਸਾਰੇ ਬੈਂਕ ਵਾਲੇ ਵੀਰ ਨੇ ਸਾਡੇ, ਬੈਂਕ ਵਿੱਚ ਸਰਵਿਸ ਕਰਦੇ ਨੇ, ਗੁਰਬਾਣੀ ਲਾ ਕੇ ਰੱਖਦੇ ਨੇ, ਉਹਦਾ ਉਹਨਾਂ ਕੋਲ ਹੈ ਤਾਂ ਸਾਹਮਣੇ ਤਾਂ ਹੀ ਹੈ ਗੁਰਬਾਣੀ, ਬੜੀ ਧੀਮੀ ਜਿਹੀ ਆਵਾਜ਼ ਵਿੱਚ, ਜਿਹੜੀ ਬਸ ਆਪਣੇ ਆਪ ਨੂੰ ਸੁਣੇ, ਉਹ ਜਪ। ਸੋ ਕਿਤੇ ਵੀ ਹੁਣ ਤੁਸੀਂ ਜਾਓਗੇ ਘਰ ਨੂੰ, ਬੋਲਦੇ ਜਾਓ, ਜਦੋਂ ਆਏ ਹੋ ਬੋਲਦੇ ਆਓ ਬਾਣੀ, ਬਾਣੀ ਮੂਲ ਮੰਤਰ, ਗੁਰ ਮੰਤਰ ਦੇਖੋ, ਚਾਹੇ ਕਰਕੇ ਤਾਂ ਦੇਖੋ ਕਦੇ ਛੇ ਮਹੀਨੇ ਸਾਲ ਦੇਖੋ ਤਾਂ ਵੀ ਕੁਝ ਨਾ ਕੁਝ ਬਣਦਾ ਹੈ ਕਿ ਨਹੀਂ। ਹੋਰ ਚੀਜ਼ਾਂ ਵੀ ਤਾਂ ਕਰਕੇ ਦੇਖਦੇ ਹੋ ਤੁਸੀਂ, ਇੰਨੇ ਇੰਨੇ ਰਿਸਕ ਲੈਂਦੇ ਹੋ, ਕਰੋ ਤਾਂ ਸਹੀ ਕਦੇ। ਕੋਈ ਫਾਲਤੂ ਬੋਲੇਗਾ ਵੀ ਨਹੀਂ ਤੁਹਾਡੇ ਨਾਲ, ਮਨ ਕਰਕੇ ਫਤਿਹ ਬੁਲਾ ਦੇਗਾ, ਵੈਸੇ ਨਹੀਂ ਬੋਲੇਗਾ, ਯਾਦ ਰੱਖਣਾ ਜੀ, ਦੇਖੋ ਤਾਂ ਸਹੀ ਕਰਕੇ। ਸੋ ਸਤਿਗੁਰੂ ਜੀ ਕਹਿੰਦੇ ਨੇ ਬੋਲਣ ਨਾਲ ਤਾਂ ਵਿਕਾਰ ਵਧਣਗੇ ਭਾਈ, ਪਰ ਬਿਨਾਂ ਬੋਲੇ ਬਣਦਾ ਵੀ ਕੀ ਹੈ? ਕੁਝ ਵੀ ਨਹੀਂ ਬਣਦਾ। ਬਿਨ ਬੋਲੇ ਕਿਆ ਕਰੇ ਵਿਚਾਰਾ, ਕਹੋ ਕਬੀਰ ਛੁੱਛਾ ਘਟ ਬੋਲੇ, ਭਰਿਆ ਹੋਏ ਸੋ ਕਬੂ ਨਾ ਡੋਲੇ। ਕਹਿੰਦੇ ਕਬੀਰ ਕਹਿੰਦੇ ਨੇ ਜਿਹੜਾ ਜ਼ਿਆਦਾ ਬੋਲਦਾ ਹੁੰਦਾ ਹੀ ਖਾਲੀ ਹੈ। ਇਹਦਾ ਭਾਵ ਆਪਾਂ ਖਾਲੀ ਹੀ ਹਾਂ, ਕਿਉਂਕਿ ਢੋਲ ਬਾਜਾ ਜਿੰਨੇ ਸਾਜ਼ ਨੇ ਅੱਜ ਤੱਕ ਗੁਰੂ ਦੀ ਕਿਰਪਾ ਦੁਆਰਾ ਬਹੁਤ ਸਾਜ਼ ਨੇ ਸਾਡੇ ਕੋਲ, ਮਹਾਰਾਜ ਨੇ ਬਹੁਤ ਦਿੱਤੇ ਨੇ ਸਾਜ਼, ਹਰ ਤਰ੍ਹਾਂ ਦਾ ਸਾਜ਼ ਤਕਰੀਬਨ ਦੇ ਦਿੱਤਾ ਹੈ ਇਸ, ਇਸ ਨਗਰ ਵਿੱਚ, ਤੇ ਵਜਾਉਣ ਵਾਲੇ ਵਜਾਉਣ ਵੀ ਲੱਗ ਗਏ ਨੇ। ਉਹ ਤੁਸੀਂ ਦੇਖਿਆ ਸਾਰੇ ਵਿੱਚੋਂ ਖਾਲੀ ਹੁੰਦੇ ਨੇ, ਬਣਾਉਣ ਵਾਲੇ ਨੇ ਖਾਲੀ ਕਰ ਕਰਕੇ, ਬਿਨਾਂ ਵੱਜਦਾ ਹੀ ਨਹੀਂ, ਖਾਲੀ ਤੋਂ ਬਿਨਾਂ, ਖਾਲੀ ਤੋਂ ਬਿਨਾਂ ਵੱਜੇਗਾ ਹੀ ਨਹੀਂ। ਪਰ ਉਹ ਖਾਲੀ ਵੱਜ ਕੇ ਕਿਤਨਿਆਂ ਨੂੰ ਭਰ ਦਿੰਦਾ ਹੈ ਇੱਕ ਸਾਜ਼, ਜੇ ਕੋਈ ਉਸ ਨੂੰ ਸੁਣ ਲਏ। ਕਹਿੰਦੇ ਪਾਤਸ਼ਾਹ ਕਹਿੰਦੇ ਨੇ ਕਹੋ ਕਬੀਰ ਛੁੱਛਾ ਘਟ ਬੋਲੇ, ਜਿਹੜਾ ਖਾਲੀ ਹੈ ਉਹ ਬੋਲਦਾ ਹੈ ਭਾਈ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਜੇ ਕਿਤੇ ਭਰ ਗਿਆ ਕਿਸੇ ਨਾਮ ਦੀ ਕਣੀ ਨਾਲ, ਉਹਨੂੰ ਡੋਲਣਾ ਨਹੀਂ, ਬੋਲਣਾ ਨਹੀਂ ਕਿਹਾ ਇੱਥੇ, ਕਬਹੂ ਨਾ ਡੋਲੇ, ਉਹਦਾ ਡੋਲਣਾ ਖਤਮ ਹੋ ਜਾਂਦਾ, ਕਿਉਂਕਿ ਭਰਮ ਭਰ ਕੇ ਹੀ ਖਤਮ ਹੁੰਦਾ ਹੈ, ਭਰਮ ਡੋਲਾਏਗਾ।
ਭਰਮ ਦੇ ਵਿੱਚ ਡੋਲਦਾ ਹੈ ਮਨੁੱਖ। ਡੀਗਨ ਡੋਲਣ ਤਉ ਲਉ ਜੋ ਲਉ ਮਨ ਕੇ ਭਰਮਾ। ਭਰਮ ਕਿੱਥੋਂ ਜਾਂਦਾ ਹੈ? ਗੁਰ ਪ੍ਰਸਾਦ ਭਰਮ ਕਾ ਨਾਸ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।